ਜੀ, welcome back to Gursukh vlog H R ਪੱਚੀ। ਅਸੀਂ ਪਹੁੰਚ ਗਏ ਹਾਂ ਸਿਸਟਰ ਦੇ ਘਰ ਤੇ ਇਹ ਸਾਡਾ ਪੰਕਜ ਬਾਈ।
ਮੈਂ ਕਰ ਦੂੰ।
ਆ ਦੇਖੋ, ਆ ਦੇਖੋ ਵਿੰਸ਼, ਸਾਡਾ ਸ਼ਰਾਰਤੀ ਵਿੰਸ਼।
ਕਦੋਂ ਪਾ, ਕਦੋਂ ਪਾ।
ਪੱਕਾ ਇਹ ਆ ਆ ਦੇਖੋ। ਚੱਲ।
ਅਬ ਕਰ ਦੇ, ਕਰ ਦੇ, ਕਰ ਦੇ, ਕਰ ਦੇ।
ਮਾਰ ਮਾਰ ਇਹ ਆ ਛੋਟਾ ਮਿਸਤਰੀ ਪੰਗੇ ਲੈ ਰਿਹਾ ਇਹ। ਹਾਂ ਜੀ, ਮਿਸਤਰੀ। ਹਾਂਜੀ, ਤੇ ਦੇਖੋ ਇਹ ਟਾਈਲ ਵਗੈਰਾ ਉੱਪਰ ਲੱਗੀ ਹੋਈ ਹੈ, ਲਗਾਈ ਸੀ, ਲਗਾਉਣਾ ਸ਼ੁਰੂ ਕਰ ਦਿੱਤਾ। ਇੱਧਰ ਇੱਧਰ ਬਾਰਡਰ ਰਹਿ ਗਿਆ ਸੀ ਲਗਾਉਣ ਵਾਲਾ, ਉੱਧਰ ਬਾਰਡਰ ਲਗਾਉਣ ਵਾਲਾ ਰਹਿ ਗਿਆ, ਇੱਧਰ ਬਾਰਡਰ ਲਗਾ ਕੇ ਇਹਨੂੰ ਕੰਪਲੀਟ ਕਰਨ ਵਾਲਾ ਰਹਿ ਗਿਆ ਸੀ, ਇੱਧਰ ਲਗਾ ਕੇ। ਹਾਂਜੀ, ਤੇ ਮੈਂ ਕੰਮ ਫਿਨਿਸ਼ ਕਰਕੇ, ਫਾਈਨਲ ਕਰਕੇ ਤੇ ਮੈਂ ਪਹੁੰਚ ਗਿਆ ਘਰ। ਤੇ ਬਸ ਹੁਣ ਚੱਲ ਪਰੇ ਪਰੇ ਪਰੇ, ਚੱਲ ਪਰੇ, ਅੰਦਰ ਚੱਲ, ਅੰਦਰ ਅੰਦਰ ਚੱਲ, ਅੰਦਰ ਬਸ, ਠੀਕ ਹੈ, ਚੱਲ। ਹਾਂਜੀ ਦੋਸਤੋ, ਤੇ ਮੈਂ ਹੁਣ ਨਹਾ ਕੇ ਰੈਡੀ ਹੋ ਗਿਆ ਤੇ ਹੁਣ ਮੈਂ ਜਾ ਰਿਹਾ ਪਿੰਡ ਮਹਿਣਾ ਵਿੱਚ ਤੇ ਉੱਥੇ ਹੈ ਸਾਡੇ guru maharaj ji sri Ved Parkash ji, Mahatma Gurpreet ji ਦਾ ਸਤਸੰਗ ਸੀਗਾ ਤੇ ਉਹਨਾਂ ਨੇ ਆਸ਼ੀਰਵਾਦ ਦੇ ਤੌਰ ਦੇ ਉੱਤੇ ਡਾਲਰ ਦਿੱਤੇ। ਆਹ ਦੇਖੋ, ਤੁਹਾਨੂੰ ਦਿਖਾਣਾ ਮੈਂ, ਆਹ ਉਹਨਾਂ ਨੇ ਡਾਲਰ ਦਿੱਤੇ ਆਸ਼ੀਰਵਾਦ ਦੇ ਤੌਰ ਤੇ। ਪਵਾ ਲਿਆ ਤੇਲ ਹੁਣ ਅਸੀਂ ਤੇ ਚੱਲ ਪਏ ਹਾਂ। ਦੇਖੋ ਜੀ, ਦਰਬਾਰ ਦੇ ਵਿੱਚ ਪਹੁੰਚੇ ਹੋਏ ਹਾਂ, ਤਾਂ ਦੇਖ ਲਿੱਤਾ ਸੀ ਤੇ ਹੁਣ ਜਾ ਰਹੇ ਹਾਂ ਵਾਪਿਸ। ਹਾਂਜੀ, ਤੇ ਮੈਂ ਡਬਲ ਹੀ ਆ ਗਿਆ ਹੁਣ, ਮੈਨੇ ਤੋਂ ਡਬਲ ਹੀ ਪਹੁੰਚ ਗਏ ਤੇ ਪਹੁੰਚ ਗਏ। ਜੀ, welcome back to Gursukh vlog H R ਪੱਚੀ ਤੇ ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਔਰ ਸਰਦੀ ਦਾ ਮੌਸਮ ਆ ਗਿਆ, ਸਰਦੀ ਦੇ ਮੌਸਮ ਤੋਂ ਬਚਤ ਹੀ ਹੋਗੀ ਔਰ ਸਾਰੇ ਜਣੇ ਖੁਸ਼ ਰਹੋ ਤੇ ਸਰਦੀ ਤੋਂ ਬਚਾਵ ਰੱਖੋ ਜੀ, ਜਿੰਨਾ ਹੋ ਸਕਦਾ ਹੈ ਗਰਮ ਕੱਪੜੇ ਵਗੈਰਾ ਤੁਸੀਂ ਪਾ ਕੇ ਰੱਖੋ। ਤੇ ਅੱਜ ਦੇ ਬਲੌਗ ਦੇ ਵਿੱਚ ਅਸੀਂ ਮੈਂ ਪਹੁੰਚਿਆ ਹੋਇਆ ਹੈਗਾ ਡਬਲ ਈ ਸਿਸਟਰ ਮੀਨੂ ਦੇ ਘਰ ਤੇ ਉੱਥੇ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ ਟਾਈਲ ਦਾ, ਛੱਤ ਦੇ ਉੱਪਰ ਟਾਈਲ ਲਗਾਉਣੀ ਸੀਗੀ, ਬਾਰਡਰ ਵਗੈਰਾ ਲਗਾਉਣਾ ਸੀਗਾ, ਉੱਥੇ ਪਹੁੰਚੇ ਹੋਏ ਹਾਂ। ਅਸੀਂ ਪਹੁੰਚ ਗਏ ਹਾਂ ਸਿਸਟਰ ਦੇ ਘਰ ਤੇ ਇਹ ਸਾਡਾ ਪੰਕਜ ਬਾਈ। ਅਸੀਂ ਹੁਣ ਸਾਗ ਸਾਗ ਦੇ ਨਾਲ, ਹਾਂਜੀ, ਹੈਲੋ ਕਰੋ ਜੀ ਸਾਰਿਆਂ ਨੂੰ। ਹਾਂਜੀ ਹਾਂਜੀ, ਉਹ, ਉਹ ਦੇਖੋ ਸਾਡਾ ਇੱਕ ਛੋਟੂ ਛੁਟਕੂ ਵਿਆਂਸ਼ ਹੈਗਾ ਤੇ ਉਹ ਬੰਦਾ ਬਹੁਤ ਖਤਰਨਾਕ ਹੈ। ਵਿਆਂਸ਼, ਵਿਆਂਸ਼, ਬਸ ਉਹ ਬਿਜੀ ਆ। ਹਾਏ ਕਰੋ, ਹਾਏ ਕਰੋ। ਓ ਵਾਹ ਬਈ ਵਾਹ, ਵਿਅੰਸ਼ ਦੇਖੋ। ਤੇ ਇੱਧਰ ਅਸੀਂ ਪਹੁੰਚੇ ਹੋਏ ਆ, ਇੱਧਰ ਸਾਰੇ ਜਣੇ ਰਸੋਈ ਦਾ ਕੰਮ ਚੱਲ ਰਿਹਾ ਇੱਧਰ। ਹੁਣੇ ਰੋਟੀਆਂ ਖਾ ਕੇ ਹਟੇ ਆ। ਉਹ ਸਿਸਟਰ ਆ ਗਏ ਸਾਡੇ ਮੀਨੂ ਜੀ, ਮੀਨੂ ਦੇਵਾ ਜੀ। ਇਹ ਡਬਲ ਹੀ ਮਾਂ ਸਿੱਧੇਸ਼ਵਰ ਕਾਲੀ ਦੇ ਨਾਮ ਤੇ ਮੰਦਿਰ ਹੈ ਇੱਥੇ, ਤੇ ਮੰਦਿਰ ਦੇ ਸੰਚਾਲਕ, ਮੰਦਿਰ ਦੇ ਮੇਨ ਯਾਨੀ ਕਿ ਇਹ ਹੈ। ਤੇ ਅੱਜ ਇਹਨਾਂ ਦੇ ਘਰ ਕੰਮ ਰਹਿੰਦਾ ਸੀ। ਜੈ ਮਾਤਾ ਦੀ ਜੀ। ਹਾਂ, ਤੇ ਸਿਸਟਰ ਦੇ ਘਰ ਪਹੁੰਚੇ ਹੋਏ ਆ, ਥੋੜਾ ਕੰਮ ਰਹਿੰਦਾ ਸੀ ਟਾਇਲ ਦਾ, ਤੇ ਅਸੀਂ ਹੁਣ ਸਾਗ ਨਾਲ ਰੋਟੀਆਂ ਖਾ ਕੇ ਹਟੇ ਆ ਤੇ ਹੁਣ ਪੀ ਰਹੇ ਹਾਂ ਚਾਹ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਲੈ ਚੱਲਾਂਗੇ ਉਧਰ ਜਿੱਧਰ ਛੱਤ ਤੇ ਕੰਮ ਕਰਨਾ ਹੈ ਜੀ।
मैं कर दूँ।
ਆ ਦੇਖੋ, ਆ ਦੇਖੋ ਵਿਅੰਸ਼ ਸਾਡਾ ਸ਼ਰਾਰਤੀ ਵਿਅੰਸ਼।
ਕਦੋਂ ਪਾ ਕਦੋਂ
ਪੱਕਾ ਇਹ ਆ ਆ ਵਾਹ ਜੀ ਵਾਹ, ਵਿਅੰਸ਼ ਪੂਰਾ ਖਤਰਨਾਕ ਬੰਦਾ ਹੈ ਇਹ।
एक बार और कर दो।
ਆ ਦੇਖੋ।
ना बेटा।
ਪੂਰਾ ਪੰਗੇ ਬਾਜ਼ ਲੈ ਰਿਹਾ।
ਚੱਲ।
ਇਹ ਸਾਡੇ ਮਾਤਾ ਜੀ।
ਨਹੀਂ ਬਾਬੂ, ਨਹੀਂ।
ਤੇ ਜੈ ਮਾਤਾ ਦੀ। ਤੇ ਛੋਟਾ ਮਿਸਤਰੀ ਪੰਗੇ ਲੈ ਰਿਹਾ ਇਹ। ਹਾਂ, ਮਿਸਤਰੀ ਸਾਹਿਬ ਪੰਗੇ ਲੈ ਰਿਹਾ ਹੁਣ ਇਹ। ਮੈਂ ਲੈ ਹਾਂਜੀ, ਤੇ ਦੇਖੋ ਇਹ ਟਾਈਲ ਵਗੈਰਾ ਉੱਪਰ ਲੱਗੀ ਹੋਈ ਹੈ, ਲਗਾਈ ਸੀ, ਤੇ ਹੁਣ ਬਾਰਡਰ ਦਾ ਕੰਮ ਰਹਿ ਗਿਆ ਸੀਗਾ ਥੋੜਾ ਜਿਹਾ, ਕਟਿੰਗ ਵਗੈਰਾ ਕਰਕੇ ਕਰਤੀ, ਬਾਰਡਰ ਵਗੈਰਾ ਰਹਿ ਗਿਆ ਸੀ, ਬਾਰਡਰ ਵਗੈਰਾ ਲਾ ਰਹੇ ਹਾਂ। ਬਸ ਥੋੜਾ ਜਿਹਾ ਕੰਮ ਰਹਿ ਗਿਆ ਸੀ ਫਿਨਿਸ਼ ਕਰਨ ਵਾਲਾ। ਤੇ ਥੋੜੇ ਪ੍ਰੋਗਰਾਮ ਵਗੈਰਾ ਵੀ ਚੱਲ ਰਹੇ ਸੀ, ਕਿਉਂਕਿ ਜਾਗਰਣ, ਕੀਰਤਨ, ਮਿਊਜ਼ਿਕ ਦਾ ਕੰਮ ਵੀ ਹੈ ਮੇਰਾ, ਸਿੰਗਿੰਗ ਦਾ, ਔਰ ਫਿਰ ਉੱਧਰ ਬਿਜੀ ਹੋ ਜਾਈਦਾ ਕਈ ਵਾਰੀ। ਤੇ ਨਾਲ ਨਾਲ ਮੇਰਾ ਜਿਹੜਾ ਕੰਮ ਹੈ, ਇੱਕ ਠੇਕੇਦਾਰੀ ਦਾ ਕੰਮ ਹੈ, ਟਾਇਲ, ਪੱਥਰ, ਚਿਨਾਈ, ਬਿਲਡਿੰਗ ਕੰਸਟਰਕਸ਼ਨ ਦਾ ਕੰਮ ਹੈ, ਕੰਮ ਵਗੈਰਾ ਚੱਲਦੇ ਰਹਿੰਦੇ ਆ। ਫਿਰ ਜਿਹੜੇ ਪਰਸਨਲ ਕੰਮ ਹੁੰਦੇ ਆ, ਜਿਵੇਂ ਮੰਨ ਲਓ ਆਪਣੇ ਘਰ ਦੇ ਕੰਮ ਹੁੰਦੇ ਆ, ਫਿਰ ਉਹ ਫਿਰ ਮੈਂ ਆਪ ਉਹਨੂੰ ਉਹ ਕਰਦਾ, ਨਿਬੇੜਦਾ। ਬਾਕੀ ਲੇਬਰ ਵਗੈਰਾ ਸਾਰੀ ਕੰਮ ਕਰਦੀ ਹੈ। ਇਹ ਥੋੜ੍ਹਾ ਕੰਮ ਰਹਿੰਦਾ ਸੀ ਬਾਕੀ ਅੱਧੇ ਘੰਟੇ ਦਾ, ਉਹ ਕਰਨ ਵਾਸਤੇ ਮੈਂ ਆਇਆ ਸੀਗਾ ਦੀਦੀ ਦੇ ਘਰ, ਸਿਸਟਰ ਦੇ ਘਰ। ਲਗਾਉਣਾ ਸ਼ੁਰੂ ਕਰ ਦਿੱਤਾ ਇੱਧਰ। ਇੱਧਰ ਬਾਰਡਰ ਰਹਿ ਗਿਆ ਸੀ ਲਗਾਉਣ ਵਾਲਾ, ਉੱਧਰ ਬਾਰਡਰ ਲਗਾਉਣ ਵਾਲਾ ਰਹਿ ਗਿਆ। ਇੱਧਰ ਬਾਰਡਰ ਲਗਾ ਕੇ ਉਹਨੂੰ ਕੰਪਲੀਟ ਕਰਨ ਵਾਲਾ ਰਹਿ ਗਿਆ ਸੀ, ਇੱਧਰ ਲਗਾ ਕੇ ਕੰਪਲੀਟ ਕਰਦੇ ਹਾਂ। ਤੇ ਹਾਂਜੀ, ਤੇ ਮੈਂ ਕੰਮ ਫਿਨਿਸ਼ ਕਰਕੇ, ਫਾਈਨਲ ਕਰਕੇ ਤੇ ਮੈਂ ਪਹੁੰਚ ਗਿਆ ਘਰ। ਤੇ ਬਸ ਹੁਣ ਘਰ ਪਹੁੰਚ ਗਏ ਹਾਂ। ਦੇਖੋ ਜਿੰਮੀ। ਹਾਂਜੀ, ਚੱਲ ਪਰੇ ਪਰੇ ਪਰੇ, ਚੱਲ ਪਰੇ, ਅੰਦਰ ਚੱਲ, ਅੰਦਰ ਅੰਦਰ ਚੱਲ, ਅੰਦਰ ਬਸ। ਠੀਕ ਹੈ, ਚੱਲ ਬਸ।
ਹਾਂਜੀ ਦੋਸਤੋ, ਤੇ ਮੈਂ ਹੁਣ ਨਹਾ ਕੇ ਰੈਡੀ ਹੋ ਗਿਆ ਤੇ ਹੁਣ ਮੈਂ ਜਾ ਰਿਹਾ ਪਿੰਡ ਮਹਿਣਾ ਵਿੱਚ, ਤੇ ਉੱਥੇ ਹੈ ਸਾਡੇ guru maharaj ji sri Ved Parkash ji, Ramdev ji ਮਹਾਰਾਜ ਜੀ ਦੇ ਬਹੁਤ ਵੱਡੇ ਉਪਾਸਕ ਹੈ ਜੀ ਉਹ। ਤੇ ਅੱਜ ਮੈਂ ਅੱਜ ਦੂਜ ਦਾ ਦਿਨ ਹੈ ਪਾਵਨ, ਤੇ ਦੂਜ ਦਾ ਵਾਲੇ ਦਿਨ ਉੱਥੇ ਮੈਂ ਹਰ ਵਾਰ ਜਾਂਦਾ ਹੁੰਦਾ, ਤੇ ਅੱਜ ਉਹਨਾਂ ਨੂੰ ਮਿਲ ਕੇ ਆਉਣਾ। ਤੇ ਹੁਣ ਮੈਂ ਨਿਕਲੂੰਗਾ। ਕੱਲ੍ਹ ਵਾਲੇ ਪ੍ਰੋਗਰਾਮ ਦੇ ਉੱਤੇ ਜਿਹੜੇ ਗਏ ਸੀ ਝੱਜਰ, ਮਹਾਤਮਾ ਗੁਰਪ੍ਰੀਤ ਜੀ ਦਾ ਸਤਸੰਗ ਸੀਗਾ, ਤੇ ਉਹਨਾਂ ਨੇ ਆਸ਼ੀਰਵਾਦ ਦੇ ਤੌਰ ਦੇ ਉੱਤੇ ਡਾਲਰ ਦਿੱਤੇ। ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ। ਆਹ ਉਹਨਾਂ ਨੇ ਡਾਲਰ ਦਿੱਤੇ ਆਸ਼ੀਰਵਾਦ ਦੇ ਤੌਰ 'ਤੇ, ਦੇਖੋ। ਪਵਾ ਲਿਆ ਤੇਲ ਹੁਣ ਅਸੀਂ ਤੇ ਚੱਲ ਪਏ ਹਾਂ, ਨਿਕਲ ਗਏ ਹਾਂ ਹੁਣ ਮਹਿਣੇ ਨੂੰ। ਪੈਟਰੋਲ ਪੰਪ ਤੋਂ ਤੇਲ ਪਵਾ ਲਿੱਤਾ ਹੈ ਜੀ। ਤੇਲ ਪਵਾ ਕੇ ਤੇ ਪੈਟਰੋਲ ਪੰਪ ਤੋਂ ਤੇਲ ਪਵਾ ਲਿਆ ਤੇ ਹੁਣ ਨਿਕਲ ਚੁੱਕੇ ਹੈ ਮਹਿਣਾ ਪਿੰਡ ਲਈ ਸ਼੍ਰੀ ਰਾਮਦੇਵ ਜੀ ਦੇ ਦਰਬਾਰ ਦੇ ਉੱਤੇ। ਇੱਥੋਂ ਨਜ਼ਦੀਕ ਹੈ, ਪੰਜ ਸੱਤ ਕਿਲੋਮੀਟਰ ਹੀ ਹੈਗਾ, ਤੇ ਜਾ ਰਹੇ ਹਾਂ ਮਹਾਰਾਜ ਜੀ ਨੂੰ ਮਿਲਣ ਵਾਸਤੇ। ਦੇਖੋ ਜੀ, ਦਰਬਾਰ ਦੇ ਵਿੱਚ ਪਹੁੰਚੇ ਹੋਏ ਹਾਂ। ਦਰਬਾਰ ਦੇ ਵਿੱਚ ਮੱਥਾ ਟੇਕ ਲਿਆ, ਮਹਾਰਾਜ ਜੀ ਨੂੰ ਮਿਲੇ ਹਾਂ, ਤੇ ਹੁਣ ਮੈਂ ਮੱਥਾ ਟੇਕ ਕੇ ਵਾਪਸ ਜਾ ਰਹੇ ਹਾਂ ਘਰ ਨੂੰ। ਮੱਥਾ ਟੇਕ ਲਿੱਤਾ ਸੀ ਤੇ ਹੁਣ ਜਾ ਰਹੇ ਹਾਂ ਵਾਪਸ। ਸ਼੍ਰੀ ਰਾਮਦੇਵ ਜੀ ਮਹਾਰਾਜ ਦੇ ਮਹਾਰਾਜ ਜੀ ਨੂੰ ਮਿਲ ਲਿਆ ਤੇ ਹੁਣ ਜਾ ਰਹੇ ਹਾਂ ਮੈਂ ਵਾਪਸ ਘਰ ਨੂੰ। ਹਾਂਜੀ, ਤੇ ਮੈਂ ਡੱਬਵਾਲੀ ਆ ਗਿਆ ਹੁਣ। ਮਹਿਣੇ ਤੋਂ ਡੱਬਵਾਲੀ ਪਹੁੰਚ ਗਿਆ ਤੇ ਪਹੁੰਚ ਗਿਆ ਮੋਨੂ ਦੇ ਘਰ, ਪਰਵਿੰਦਰ ਦੇ ਘਰ ਮੋਨੂ ਦੇ। ਤੇ ਉਧਰ ਖਾਣਾ ਤਿਆਰ ਹੋ ਰਿਹਾ, ਰੋਟੀ ਰੋਟੀ ਤਿਆਰ ਹੋ ਰਹੀ ਹੈ, ਖਾਣਾ ਤਿਆਰ ਹੋ ਰਿਹਾ ਹੈ। ਤੇ ਖਾਣਾ ਖਾ ਕੇ ਫਿਰ ਉਸ ਤੋਂ ਬਾਅਦ ਜਾਵਾਂਗੇ ਘਰੇ। ਫਿਰ ਕੱਲ੍ਹ ਦੇ ਥੱਕੇ ਹੋਏ ਆ ਕਿਉਂਕਿ ਕੱਲ੍ਹ ਝੱਜਰ ਗਏ ਸੀ ਪ੍ਰੋਗਰਾਮ 'ਤੇ, ਤੇ ਟਰੈਵਲਿੰਗ ਬਹੁਤ ਕੀਤੀ, ਪੰਜ ਸੌ ਛੇ ਸੌ ਕਿਲੋਮੀਟਰ ਜਾ ਕੇ ਆਏ ਸੀਗੇ ਤੇ ਜ਼ਿਆਦਾ ਸਫ਼ਰ ਸੀ, ਥੱਕੇ ਹੋਏ ਆ। ਰਾਤ ਵੀ ਰੈਸਟ ਨਹੀਂ ਹੋਈ, ਸਵੇਰੇ ਵੀ ਅੱਜ ਫਿਰ ਕੰਮ 'ਤੇ ਸੀ, ਥੱਕੇ ਹੋਏ ਆ। ਇਸ ਲਈ ਸਾਰਿਆਂ ਨੂੰ ਬਾਏ ਬਾਏ, ਇਸ ਬਲੌਗ ਵਿੱਚ ਇੰਨਾ ਕੁ, ਮਿਲਦੇ ਹਾਂ ਕੱਲ੍ਹ ਨਵੇਂ ਬਲੌਗ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ ਜੀ। ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ, ਸ਼ੇਅਰ ਕਰ ਦਿਓ ਤੇ ਕਮੈਂਟ ਕਰੋ ਜ਼ਿਆਦਾ ਤੋਂ ਜ਼ਿਆਦਾ ਜੀ। ਫਿਰ ਆਪਾਂ ਨਵੇਂ ਬਲੌਗ ਦੇ ਵਿੱਚ ਨਵੇਂ ਨਵੇਂ ਬਲੌਗ ਲੈ ਕੇ ਆਵਾਂਗੇ, ਨਵੀਆਂ ਨਵੀਆਂ ਸਪੈਸ਼ਲ ਚੀਜ਼ਾਂ ਦੇ ਬਲੌਗ ਬਣਾਵਾਂਗੇ, ਜਿਵੇਂ ਜਿਵੇਂ ਚੈਨਲ ਗਰੋ ਕਰੂਗਾ। ਹਜੇ ਮੈਂ ਤਾਂ ਕਰਕੇ ਨਵੀਂ ਨਵੀਆਂ ਚੀਜ਼ਾਂ ਦਿਖਾ ਨਹੀਂ ਰਿਹਾ, ਕਿਉਂਕਿ ਹਜੇ ਚੈਨਲ ਨਵਾਂ ਹੈਗਾ, ਆਪਾਂ ਚੈਨਲ ਸ਼ੁਰੂ ਕੀਤਾ ਹੈਗਾ। ਤੇ ਜਦੋਂ ਚੈਨਲ ਦੇ ਉੱਤੇ ਸਬਸਕ੍ਰਾਈਬ ਜ਼ਿਆਦਾ ਹੋ ਗਏ, ਤੁਹਾਡੀ ਸਾਰਿਆਂ ਦੀ ਸਪੋਰਟ ਦੇ ਨਾਲ ਵਿਊ ਤੇ ਸ਼ੇਅਰ, ਲਾਈਕ, ਕਮੈਂਟ ਦੇ ਨਾਲ ਤੁਸੀਂ ਹਨੇਰੀਆਂ ਲਿਆਤੀਆਂ, ਉਸ ਤੋਂ ਬਾਅਦ ਫਿਰ ਆਪਾਂ ਸਾਰੇ ਬਲੌਗ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ, ਨਵੇਂ ਨਵੀਆਂ ਸਾਰੀਆਂ ਬਲੌਗ ਦੇ ਵਿੱਚ ਆਪਾਂ ਲੈ ਕੇ ਆਵਾਂਗੇ ਜੀ। ਸੋ ਬਾਏ ਬਾਏ ਜੀ, thank you.